ਮੈਂ ਦੱਸਣਾ ਚਾਹੁੰਦਾ ਵੀ ਤਕਰੀਬਨ ਹੁਣ ਤੱਕ ਜੋ ਮੈਨੂੰ ਲੱਗਦਾ ਵੀ ਮੈਂ ਪੰਜ ਕਰੋੜ ਰੁਪਈਆ ਜਿਹੜਾ ਸਕੂਲਾਂ ਦੇ ਵਿੱਚ ਆਪਾਂ ਜਿਹੜਾ ਉਹ ਦੇ ਚੁੱਕੇ ਹਾਂ। ਬਾਕੀ ਹੱਲੇ ਪ੍ਰੋਸੈਸ ਜਿਹੜਾ ਚੱਲ ਸੋ ਚੱਲ ਜਾਰੀ ਹੈ, ਕਿਉਂਕਿ ਸਾਡਾ ਫੋਕਸ ਮੇਨ ਇਹੋ ਆ ਵੀ ਪੰਜਾਬ ਦਾ ਭਵਿੱਖ, ਪੰਜਾਬ ਦੀਆਂ ਜੜ੍ਹਾਂ ਸਾਡੇ ਬੱਚੇ ਨੇ, ਜਿਨ੍ਹਾਂ ਦੇ ਮੋਢਿਆਂ ਤੇ ਆਉਣ ਵਾਲੇ ਸਮੇਂ ਨੂੰ ਭਾਰ ਪੈਣਾ ਪੰਜਾਬ ਦਾ। ਇਹਨਾਂ ਨੂੰ ਸਹੀ ਰਾਹ ਤੇ ਦਿਸ਼ਾ ਦੱਸਣਾ, ਦਿਖਾਉਣਾ ਇੱਕ ਸਰਕਾਰਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਔਰ ਅੱਜ ਉਸ ਜੰਗੀ ਪੱਧਰ ਤੇ ਸਰਕਾਰ ਕੰਮ ਕਰ ਰਹੀ ਹੈ ਔਰ ਨਾਲ ਦੇ ਨਾਲ ਟੀਚਰ ਸਾਹਿਬਾਨ ਜਿਹੜੇ ਮੋਢੇ ਨਾਲ ਮੋਢਾ ਲਾ ਕੇ ਸਾਥ ਦੇ ਰਹੇ ਨੇ। ਸੋ ਮੈਂ ਰਿਣੀ ਹਾਂ ਸਮੂਹ ਪਿੰਡ ਵਾਸੀਆਂ ਦਾ ਵੀ, ਜਿੱਥੇ ਵੀ ਜਾਂਦੇ ਹਾਂ ਲੋਕਾਂ ਦਾ ਭਰਪੂਰ ਪਿਆਰ ਮਿਲ ਰਿਹਾ ਔਰ ਵੱਖਰੀ ਇੱਕ ਊਰਜਾ ਜਿਹੜੀ, ਐਨਰਜੀ ਜਿਹੜੀ ਵੱਖਰੀ ਜਿਹੜੀ ਹੈ ਮਹਿਸੂਸ ਹੋ ਰਹੀ ਹੈ।
ਮਾਪਿਆਂ ਨੂੰ ਕੀ ਕਹਿਣਾ ਚਾਹੋਗੇ, ਕਿਉਂਕਿ ਹਾਲੇ ਵੀ ਕਈ ਮਾਪੇ ਜਿਹੜੇ ਨੇ ਨਾ ਸਰਕਾਰੀ ਸਕੂਲਾਂ 'ਚ ਬੱਚਿਆਂ ਨੂੰ ਭੇਜਣ ਤੋਂ ਝਿਜਕਦੇ?
ਦੇਖੋ, ਇਹ ਇੱਕ ਜਿਹਦਾ ਕਿੱਥੇ ਜਿੱਥੇ ਮਾਈਂਡ ਸੈੱਟ ਹੋ ਜਾਵੇ ਉਹਨੇ ਉਹ ਕੰਮ ਕਰਨਾ। ਬਟ ਕਹਿਣ ਦਾ ਭਾਵ ਇਹ ਆ ਵੀ ਆ ਹੁਣ ਅੱਜ ਮੈਂ ਆਇਆ, ਕਿੱਥੇ ਆਇਆ? ਨੌਸ਼ਹਿਰਾ ਮੱਝਾ ਸਿੰਘ, ਇੱਕ ਸਾਡਾ ਕਾਫੀ ਪਿੰਡ ਜਿਹੜੇ ਨੇ ਇਹਦੇ ਨਾਲ ਟੱਚ ਕਰਦੇ ਆ, ਪਰ ਅੱਜ ਲਾਗੇ ਚਾਗੇ ਪਿੰਡਾਂ ਦੇ ਵਿੱਚ ਪਤਾ ਵੀ ਸ਼ੈਰੀ ਸਰਕਾਰੀ ਸਕੂਲ 'ਚ ਆਇਆ, ਕੀ ਕਰਨ ਆਇਆ? ਇੱਕ ਉਹ ਦੇਖ ਰੇਖ ਚੈੱਕ ਕਰਨ ਆਇਆ ਔਰ ਲੋਕਾਂ ਨੂੰ ਸਮਰਪਿਤ ਕਰਨ ਆਇਆ। ਸੋ ਇਹੋ ਇੱਕ ਮੈਸੇਜ ਹੁੰਦਾ ਜਿਹੜਾ ਮੈਸੇਜ ਆਪਾਂ ਦੇਣਾ ਚਾਹੁੰਦੇ ਆ ਵੀ ਨਹੀਂ, ਹੁਣ ਐਮ ਐਲ ਏ ਵੀ ਆਪ ਸਰਕਾਰੀ ਸਕੂਲਾਂ 'ਚ ਜਾ ਰਹੇ ਨੇ, ਇਹਦਾ ਮਤਲਬ ਅੱਗੇ ਨਾਲੋਂ ਚੇਂਜ ਹੋਇਆ ਤੇ ਤਾਂ ਹੀ ਉਹ ਆ ਰਹੇ ਨੇ। ਔਰ ਦੇਖੋ, ਜਦੋਂ ਆਉਂਦੇ ਆ ਸਾਰਾ ਪਿੰਡ ਇਕੱਠਾ ਹੋਇਆ ਹੁੰਦਾ, ਆ ਕੇ ਵੇਖਦਾ ਨਹੀਂ ਤੇ ਉਸ ਤਰ੍ਹਾਂ ਜੇ ਇਕੱਲੇ ਇਕੱਲੇ ਨੂੰ ਵੀ ਬੁਲਾਓ ਪਿੰਡ 'ਚ ਤੇ ਉਹ ਆਉਂਦਾ ਨਹੀਂ। ਜਿਸ ਤਰ੍ਹਾਂ ਹੁਣ ਸਾਨੂੰ ਕੋਈ ਸੁਣਨ ਆ ਗਿਆ, ਕੋਈ ਵੇਖਣ ਆ ਗਿਆ, ਕੋਈ ਸਾਡਾ ਵਰਕਰ ਸਾਹਿਬਾਨ ਉਹਨਾਂ ਦੀ ਸਪੋਰਟ ਨਾਲ ਆ ਕੇ ਇੱਕ ਮੈਸੇਜ ਗੁੱਡ ਜਾ ਰਿਹਾ। ਮੈਂ ਮੈਂ ਇੱਕ ਗੱਲ ਪੁੱਛਣਾ ਚਾਹੁੰਦਾ, ਵਿਰੋਧੀ ਕਿਹੜੀ ਪਾਰਟੀ ਦੀ ਗੱਲ ਕਰਦੇ ਹੋ ਦੱਸੋ? ਪਹਿਲਾਂ ਕਾਂਗਰਸ ਦੀ ਗੱਲ ਕਰ ਲਈ, ਇਹਨਾਂ ਨੂੰ ਪੁੱਛੋ ਵੀ ਤੁਸੀਂ ਕਿਹਾ ਸੀ ਕਿਸਾਨਾਂ ਦਾ ਕਰਜ਼ਾ ਮਾਫ ਕਰਾਂਗੇ, ਕੀ ਕੀਤਾ? ਇਹਨਾਂ ਨੇ ਇੱਕੋ ਗੱਲ ਹੀ ਕਹਿਣੀ, ਉਹ ਨਾ ਜੀ ਇਹ ਸਕੂਲਾਂ ਦਾ ਐਵੇਂ ਇੱਕ ਪ੍ਰਾਪੋਗੰਡਾ ਬਣਾਇਆ ਜੀ ਇਹਨਾਂ ਨੇ, ਇਹਨਾਂ ਦੇ ਬੱਤੀ ਐਮ ਐਲ ਏ ਸਾਡੇ ਟੱਚ 'ਚ ਨੇ ਜੀ, ਇਹ ਕੈਸਾ ਮਟੀਰੀਅਲ ਆ ਗਿਆ ਜੀ। ਇਹ ਪੁੱਛੋ ਤੁਸੀਂ ਸਮਾਰਟਫੋਨ ਦੀ ਗੱਲ ਕੀਤੀ ਸੀ, ਲੋਕਾਂ ਨੂੰ ਦੇ ਦਿੱਤੇ? ਇਹਨਾਂ ਨੇ ਫਿਰ ਇਹੋ ਕਹਿਣਾ, ਨਾ ਨਾ ਭਗਵੰਤ ਮਾਨ ਦੀ ਸਰਕਾਰ ਨਹੀਂ ਚੱਲਦੀ ਜੀ, ਇਹ ਜੋ ਕਰਦੇ ਰਹੇ, ਇਹਨਾਂ ਕੋਲ ਬਿਜਲੀ ਦੀ ਗਰੰਟੀ ਪੂਰੀ ਨਹੀਂ ਹੋਣੀ, ਇਹਨਾਂ ਕੋਲ ਛੇ ਮਹੀਨੇ ਨਹੀਂ ਨਿਕਲਣੀ। ਵੀ ਇਹਨਾਂ ਨੂੰ ਜਿਹੜੇ ਵੀ ਸਵਾਲ ਪੁੱਛੋਗੇ, ਚਾਹੇ ਇਹਨਾਂ ਨੂੰ ਘਰ ਘਰ ਨੌਕਰੀ ਦੀ ਗੱਲ ਕਰੋਗੇ, ਚਾਹੇ ਗੁਟਕਾ ਸਾਹਿਬ ਫੜ ਕੇ ਸਹੁੰਆਂ ਜਿਹੜੀਆਂ ਖਾਧੀਆਂ ਸੀ ਉਹ ਗੱਲ ਕਰੋਗੇ, ਇਹਨਾਂ ਨੂੰ ਪੁੱਛੋਗੇ ਤੁਸੀਂ ਸੱਜੇ ਪਾਸੇ, ਜਵਾਬ ਤੁਹਾਨੂੰ ਖੱਬੇ ਪਾਸੇ ਦੇਣਾ। ਇਸ ਤਰ੍ਹਾਂ ਹੀ ਬੀਜੇਪੀ ਲਾ ਲਓ, ਇਸ ਤਰ੍ਹਾਂ ਹੀ ਅਕਾਲੀ ਦਲ ਲਾ ਲਓ। ਸੋ ਕਹਿਣ ਦਾ ਭਾਵ ਅਸੀਂ ਉਹ ਲੋਕ ਹਾਂ, ਆਪਾਂ ਕੰਮ ਕਰਨ ਵਾਲੇ ਜ਼ਮੀਨੀ ਪੱਧਰ। ਅੱਜ ਕੋਈ ਵੋਟਾਂ ਤੇ ਨਹੀਂ, ਨਾ ਵੋਟਾਂ ਲੈਣ ਆਏ, ਕਾਹਦੇ ਕਰਕੇ ਆਏ? ਲੋਕਾਂ ਨੂੰ ਦੱਸ ਰਹੇ ਹਾਂ ਵੀ ਯਾਰ ਜੇ ਤੁਸੀਂ ਸਾਨੂੰ ਚੁਣਿਆ ਸੀ, ਆਪਾਂ ਤੁਹਾਡੇ ਬੱਚਿਆਂ ਦੀ ਹਿਫਾਜ਼ਤ ਕਰ ਰਹੇ ਹਾਂ, ਤੁਹਾਡੇ ਬੱਚਿਆਂ ਨੂੰ ਵਧੀਆ ਦਿੱਖ ਦੇਣਾ ਚਾਹੁੰਦੇ ਹਾਂ, ਸਕੂਲਾਂ ਨੂੰ ਸੁਧਾਰ ਕਰਨਾ ਚਾਹੁੰਦੇ ਹਾਂ, ਸਟੈਪ ਬਾਏ ਸਟੈਪ ਲੱਗੇ ਹਾਂ। ਹੁਣ ਨਸ਼ੇ ਦਾ ਯੁੱਧ, ਨਸ਼ੇ ਦੇ ਵਿਰੁੱਧ ਜਿਹੜਾ ਚੱਲ ਰਿਹਾ, ਜੰਗੀ ਪੱਧਰ ਤੇ ਚੱਲ ਰਿਹਾ ਸਾਡਾ। ਔਰ ਮੈਂ ਬਿਲਕੁਲ ਜੀ, ਮੈਂ ਪਿੰਡ ਵਾਸੀਆਂ ਨੂੰ, ਮੈਂ ਮੈਂ ਪੰਜਾਬ ਦੇ ਲੋਕਾਂ ਨੂੰ ਵੀ ਬੇਨਤੀ ਕਰਦਾ ਵਾਂ, ਮੈਂ ਗਰਾਊਂਡ ਲੈਵਲ ਤੇ ਹਰ ਗਲੀ ਦੇ ਵਰਕਰ ਨੂੰ ਵੀ ਬੇਨਤੀ ਕਰਦਾ ਵੀ ਤਗੜੇ ਹੋ ਕੇ ਆਪਾਂ ਇਹਦਾ ਸਾਥ ਦਈਏ ਜੋ ਇਹਦਾ ਨਸ਼ੇ ਦੇ ਵਿਰੁੱਧ।
ਇਕੱਤੀ ਮਈ ਤੱਕ ਦੇ ਦਿੱਤੀ ਲਿਮਟ।
ਕਾਰਨ ਕੀ ਹੈ? ਕਿਉਂਕਿ ਇਹ ਇਹ ਨਾ ਸੋਚੀਏ ਵੀ ਇਹ ਗੁਆਂਢੀਆਂ ਦੇ ਘਰ ਅੱਗ ਲੱਗੀ ਹੈ, ਪਤਾ ਕੋਈ ਨਹੀਂ ਉਹਦਾ ਸੇਕ ਜੇ ਜ਼ਿਆਦਾ ਵੱਧ ਜੇ ਤੇ ਕਦੋਂ ਆਪਣੇ ਘਰ ਨੂੰ ਲੱਗ ਜਾਵੇ। ਕਹਿੰਦੇ ਨਾ ਵੀ ਜਦੋਂ ਆਪਣੇ ਤਨ ਨੂੰ ਲੱਗੇ ਫਿਰ ਉਹ ਬੰਦਾ ਮਹਿਸੂਸ ਕਰਦਾ। ਸੋ ਮੇਰੀ ਬੇਨਤੀ, ਅੱਜ ਸਰਕਾਰ ਡਟ ਕੇ ਚਟਾਨ ਬਣ ਕੇ ਖੜੀ ਹੈ, ਪੁਲਿਸ ਸਾਥ ਦੇ ਰਹੀ ਹੈ। ਨਸ਼ੇ ਦੀ ਜੇ ਗੱਲ ਕਰਦੇ ਹਾਂ ਤਾਂ ਕੋਈ ਅਫਸਰ ਵੀ ਮੈਂ ਕਹਿ ਸਕਦਾ ਉਹ ਵੀ ਸਖਤ ਤੋਂ ਸਖਤ ਰਵੱਈਆ ਵਰਤ ਰਹੇ ਨੇ। ਸੋ ਕਹਿਣ ਦਾ ਭਾਵ ਹੁਣ ਕਮੀ ਜੇ ਪੂਰੀ ਹੋਰ ਕਰਨੀ ਹੈ ਤਾਂ ਸਾਡੇ ਪੰਜਾਬ ਦੀ ਆਵਾਮ ਨੂੰ, ਜਨਤਾ ਨੂੰ ਸਾਥ ਦੇਣਾ ਚਾਹੀਦਾ। ਮੈਂ ਕਈ ਮਾਵਾਂ ਕੋਲ ਜਾਂਦਾ, ਬਜ਼ੁਰਗਾਂ ਕੋਲ ਜਾਂਦਾ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ, ਮੈਂ ਕਹਿੰਦਾ ਯਾਰ ਸਾਥ ਦਿਓ। ਹੁਣ ਕਈਆਂ ਕੋਲ ਮੈਂ ਜਾਂਦਾ, ਜਿਤਨਾ ਮੈਂ ਪੁੱਛਿਆ ਕਿਸੇ ਨੂੰ, ਮੈਂ ਕਿਹਾ ਜੀ ਨਸ਼ੇ ਦੀ ਕੀ ਪੋਜੀਸ਼ਨ ਆ? ਕਹਿੰਦਾ ਜੀ ਅੱਗੇ ਨਾਲੋਂ ਕਾਫੀ ਫਰਕ ਆ, ਪਰ ਥੋੜ੍ਹਾ ਥੋੜ੍ਹਾ ਹੈਗਾ। ਜਦੋਂ ਪੁੱਛੀਏ ਨਾ ਵੀ ਨਾਂ ਦੱਸੋ, ਨਹੀਂ ਸਾਨੂੰ ਨਹੀਂ ਕੀ ਲੋੜ ਆ ਜੀ ਬੁਰੇ ਬਣਨ ਦੀ। ਫਿਰ ਉਹ ਗੱਲ ਉਹੀ ਆ ਵੀ ਭਗਤ ਸਿੰਘ ਜੰਮੇ ਪਰ ਜੰਮੇ ਗੁਆਂਢੀਆਂ ਦੇ ਘਰ, ਸਾਡੇ ਨਾਲ। ਜਿੱਦਣ ਆਪਣੀ ਸੋਚ ਇੱਕ ਇਨਕਲਾਬੀ ਇਹ ਹੋ ਗਈ ਨਾ ਵੀ ਯਾਰ ਇਹ ਕੋਹੜ ਖਤਮ ਕਰਨਾ, ਇਸ ਕੋਹੜ ਨੂੰ ਪੰਜਾਬ ਚੋਂ ਪੁੱਟ ਸੁੱਟਣਾ, ਉਹ ਦਿਨ ਦੂਰ ਨਹੀਂ। ਇਹ ਸਾਨੂੰ ਸਾਰਿਆਂ ਦੀ ਇੱਕ ਦੂਜੇ ਦੀ ਸਾਥ ਦੀ ਲੋੜ ਹੈ। ਅਸੀਂ ਸਾਰੇ ਇਕੱਠੇ ਹੋ ਕੇ ਹਮਲਾ ਮਾਰੀਏ। ਸਾਨੂੰ ਲੋਕ ਡਿਮਾਂਡ ਕਰਦੇ ਸੀ, ਆਪਾਂ ਤੇ ਖੜ੍ਹ ਗਏ। ਸਾਨੂੰ ਲੋਕ ਕਹਿੰਦੇ ਸੀ ਵੀ ਪੁਲਿਸ ਵਿੱਚ ਨਸ਼ਾ ਜੀ ਪੁਲਿਸ ਵਾਲੇ ਫੜਦੇ ਨੇ, ਛੱਡ ਦਿੰਦੇ ਨੇ। ਆਪਾਂ ਪੁਲਿਸ ਦੇ ਨਾਲ ਆਪ ਵਾਚ ਕਰ ਰਹੇ ਵੀ ਕਿੱਥੇ ਕਮੀ ਆ ਰਹੀ, ਕਿਹੜੀ ਚੀਜ਼ ਦੀ ਕਮੀ ਆ ਰਹੀ, ਉਹਨੂੰ ਕਮੀ ਨੂੰ ਦੂਰ ਕਰ ਰਹੇ। ਜੇ ਕੋਈ ਕੋਈ ਗੜਬੜੀ ਵੀ ਕਰਦਾ, ਉਸ ਅਫਸਰ ਦੇ ਉੱਤੇ ਵੀ ਗਾਜ ਡਿੱਗ ਰਹੀ ਹੈ। ਸੋ ਕਹਿਣ ਦਾ ਭਾਵ ਅਸੀਂ ਤੇ ਜੋ ਸਾਨੂੰ ਲੋਕਾਂ ਨੇ ਕਿਹਾ ਆਪਾਂ ਤੇ ਖਲੋ ਗਏ। ਹੁਣ ਸਾਨੂੰ ਜਨਤਾ ਦੇ ਸਾਥ ਦੀ ਵੀ ਲੋੜ ਹੈ ਔਰ ਕਈ ਜਗ੍ਹਾ ਤੇ ਤਾਂ ਬਹੁਤ ਜ਼ਿਆਦਾ ਸਾਥ ਮਿਲ ਰਿਹਾ। ਔਰ ਮੈਨੂੰ ਆਸ ਹੈ ਵੀ ਜੋ ਪੰਜਾਬ ਦਾ ਮਾਹੌਲ, ਪੰਜਾਬ ਦੇ ਲੋਕ ਡਟ ਕੇ ਇਸ ਨਸ਼ੇ ਦੇ ਵਿਰੁੱਧ ਹੋ ਗਏ ਤੇ ਜੜੋਂ ਖੇਡ ਦੇਣਗੇ ਸਰ।
ਸਰ, ਬਹੁਤ ਬੈਨੀਫਿਟ ਮਿਲੇਗਾ ਕਿਉਂਕਿ ਜਿੰਨੇ ਵੀ ਹੁਣ ਨਵੇਂ ਕਲਾਸਰੂਮ ਬਣ ਰਹੇ ਨੇ, ਇਹ ਸਾਰੇ ਕਲਾਸਰੂਮ ਬੜੇ ਹਾਈਟੈਕ ਟੈਕਨੋਲੋਜੀ ਨਾਲ ਬਣ ਰਹੇ ਨੇ। ਇਹਨਾਂ 'ਚ ਸਾਰਿਆਂ 'ਚ ਪ੍ਰੋਜੈਕਟਰ ਲੱਗ ਲੱਗ ਰਹੇ ਨੇ ਔਰ ਬਹੁਤ ਬੈਨੀਫਿਟ ਆਉਣ ਵਾਲੇ ਸਮੇਂ 'ਚ ਬੱਚਿਆਂ ਨੂੰ ਮਿਲਣ ਵਾਲਾ। ਅਤੇ ਟੀਚਰ ਸਾਹਿਬਾਨ ਬੜੀ ਮਿਹਨਤ ਕਰਵਾ ਰਹੇ ਨੇ ਕਿਉਂਕਿ ਇਹ ਸਕੂਲ ਦੀ ਗੱਲ ਆਪਾਂ ਕਰੀਏ, ਇਹ ਸਕੂਲ ਅੱਜ ਤੋਂ ਮੇਰਾ ਖਿਆਲ ਪੰਜ ਸੱਤ ਸਾਲ ਪਹਿਲਾਂ ਮੈਂ ਆਇਆ ਸੀਗਾ, ਲੇਕਿਨ ਬਹੁਤ ਬੁਰਾ ਹਾਲ ਸੀਗਾ। ਲੇਕਿਨ ਅੱਜ ਦੀ ਜੇ ਮੈਂ ਆਇਆ ਤਾਂ ਸਕੂਲ ਦੀ ਨੁਹਾਰ ਹੀ ਬਿਲਕੁਲ ਚੇਂਜ ਹੈ। ਇੱਥੋਂ ਦਾ ਸਟਾਫ ਬਹੁਤ ਮਿਹਨਤੀ ਹੈ ਔਰ ਮਿਹਨਤੀ ਸਟਾਫ ਸਦਕਾ ਅੱਜ ਇਹ ਸਕੂਲ ਦੀ ਬਿਲਕੁਲ ਨੁਹਾਰ ਚੇਂਜ ਹੋਈ ਹੈ। ਅਤੇ ਮੈਨੂੰ ਲੱਗਦਾ ਹੈ ਵੀ ਆਉਣ ਵਾਲੇ ਸਮੇਂ 'ਚ ਬੱਚਿਆਂ ਦੀ ਗਰੋਥ ਵੀ ਵਧੇਗੀ ਔਰ ਬਹੁਤ ਬੈਨੀਫਿਟ ਹੋਣ ਵਾਲਾ ਸਾਰੇ ਇਲਾਕੇ ਨੂੰ ਜੀ। ਸਰ, ਪੇਰੈਂਟਸ ਨੂੰ ਮੈਂ ਇਹੋ ਗੱਲ ਕਹਿਣੀ ਚਾਹਾਂਗਾ ਵੀ ਇੱਕ ਵਾਰੀ ਸਕੂਲ ਆਣ ਕੇ ਜ਼ਰੂਰ ਵਿਜ਼ਿਟ ਕਰਨ, ਕਿਉਂਕਿ ਜਦੋਂ ਤੱਕ ਸਕੂਲ ਵਿਜ਼ਿਟ ਨਹੀਂ ਕਰਨਗੇ, ਉਦੋਂ ਤੱਕ ਉਹਨਾਂ ਨੂੰ ਪਤਾ ਲੱਗੂਗਾ ਨਹੀਂ ਕਿ ਸਕੂਲ ਕੀ ਬਣ ਚੁੱਕਾ ਹੈ, ਸਕੂਲ 'ਚ ਹੈ ਕੀ ਕੀ ਹੈ। ਇੱਕ ਵਾਰੀ ਵਿਜ਼ਿਟ ਕਰਨ, ਜੋ ਵਿਜ਼ਿਟ ਕਰਨਗੇ, ਐਟੋਮੈਟਿਕਲੀ ਉਹਨਾਂ ਦਾ ਜਿਹੜਾ ਵਾ ਰੁਝਾਨ ਅੱਗੇ ਵਧੇਗਾ।